ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੀਂ ਵੀਡੀਓ, ਨਵੇਂ ਬਲੌਗ ਦੇ ਨਾਲ। ਅੱਜ ਮਿੱਤਰੋ ਚੱਲਾਂਗੇ ਫੌਜੀ ਨਾਲ। ਆ ਬੈਠਾ ਆ ਬੈਠਾ ਆਪਣੇ ਭੂਆ ਦਾ ਸ਼ੋਰਾ ਮਗਰ। ਕਿਉਂ ਮੁੰਡਿਓ, ਕਿਵੇਂ ਫਿਰ?
ਵਧੀਆ ਵਧੀਆ, ਠੀਕ ਠਾਕ।
ਠੀਕ ਹੈ?
ਵਧੀਆ।
ਚੱਲਦੇ ਆ ਮਿੱਤਰੋ ਸੌਣੀ ਚ। ਉੱਥੇ ਪਰ ਦਿਖਾ ਨਹੀਂ ਸਕਦੇ ਸੀ, ਅਲਾਉਡ ਨਹੀਂ ਹੈਗਾ। ਜੇ ਹੋਇਆ ਤਾਂ ਜ਼ਰੂਰ ਦਿਖਾ ਦਾਂਗੇ। ਇਹਨੂੰ ਮੁੰਡੇ ਨੂੰ ਸ਼ਾਪਿੰਗ ਕਰਾ ਕੇ ਲਿਆਉਣੀ ਆ ਮਾੜੀ ਮੋਟੀ, ਨਾਲੇ ਕਹਿੰਦਾ ਫੌਜੀਆਂ ਨਾਲ ਗੱਲਬਾਤ ਕਰਕੇ ਆਉਣਾਗੇ ਵੀ ਕਿਵੇਂ ਹੋਏ ਹਾਲ ਚਾਲ ਪੁੱਛਣ ਜਾਣਾ ਇਹਨੇ। ਲੈ ਜੀ ਮਿੱਤਰ ਨੇ ਹੁਣ ਇਹਦੀ ਪਹੁੰਚ ਤਾਂ ਤੱਕ ਹੋ ਗਈ ਨਾ, ਹਨਾ?
ਬਹੁਤ ਉੱਤੇ ਤੱਕ ਆ।
ਬਹੁਤ ਉੱਤੇ ਤੱਕ ਪਹੁੰਚਾਂ ਨੇ ਸਾਡੀਆਂ, ਤਾਂ ਕਰਕੇ ਅਸੀਂ ਹੁਣ ਛਾਉਣੀ 'ਚ ਚੱਲਦੇ ਆ, ਨਾਲੇ ਘੁੰਮ ਫਿਰ ਆਵਾਂਗੇ ਮਿੱਤਰੋ। ਜਾਈ ਜਾਂਦੇ ਆਂਗੇ ਬਠਿੰਡੇ 'ਚ ਪਹੁੰਚ ਬਠਿੰਡੇ 'ਚ ਪਹੁੰਚ ਗਏ ਮਿੱਤਰੋ। ਬਸ ਤੁਹਾਨੂੰ ਜਾ ਕੇ ਦਿਖਾਉਣੇ ਆਂਗੇ, ਕਰੋ ਵੇਟ ਥੋੜੀ ਜਿਹੀ। ਬਠਿੰਡੇ ਜਾ ਕੇ ਦੀਏ ਸੌਣੀ 'ਚ ਆਪਾਂ ਜਾਏ ਸੀ ਮਿੱਤਰੋ, ਦੁਬਾਰਾ ਫੇਰ ਜਾਵਾਂਗੇ। ਹੁਣ ਖੜੇ ਹੋਰੇ ਵੇਟ ਕਰੀ ਨੱਸੀ ਜਾਂਦੇ ਕੀ ਹੱਸਦਾ ਵਾਲਾ ਯਾਰ ਇੱਕ ਤਾਂ ਜੋਬਰ। ਦਿਖਾਉਣਾ ਤੁਹਾਨੂੰ ਬਠਿੰਡਾ ਸ਼ਹਿਰ।
ਹੂੰ।
ਲੋ ਵੀ ਮਿੱਤਰੋ, ਉੱਥੋਂ ਸ਼ਾਪਿੰਗ ਕਰਕੇ ਸਮਾਨ ਲਿਆਏ ਮਿੱਤਰੋ ਸਾਰਾ, ਤੁਹਾਨੂੰ ਦਿਖਾਉਣਾ। ਗੱਡੀ 'ਚ ਪਿਆ ਗਿਆ ਹੁਣ ਪਾ ਕੇ ਰਿਸ਼ਤੇਦਾਰੀ 'ਚ। ਇੱਥੇ ਵੀ ਜ਼ਰੂਰੀ ਦੀ ਕਾ ਬੈਠਾ ਚੋਬਰਾ। ਨੀਂਦ ਆਉਂਦੀ ਹੋਵੇ, ਥੱਕ ਗਏ ਯਾਰ ਅੱਜ ਤਾਂ।
ਹੋਰ ਸਵੇਰ ਦੇ ਤੁਰਿਆ ਯਾਰ।
ਸਵੇਰ ਦੇ ਤੁਰੇ ਬਈ, ਪਹਿਲਾਂ ਸਵੇਰੇ ਗਏ, ਉਹ ਕਹਿੰਦੇ ਲੰਚ ਬ੍ਰੇਕ ਹੋ ਗਈ ਸਾਢੇ ਤਿੰਨ ਵਜੇ, ਫਿਰ ਦੋ ਘੰਟੇ ਉੱਥੇ ਫਿਰਦੇ ਰਹੇ ਬਠਿੰਡੇ 'ਚ ਗੇੜੇ ਦਿੰਦੇ। ਇੱਕ ਆਹ ਸੀ ਚੋਬਰਾ ਨਿਹਾਤ ਹੋ ਗਈ, ਥੱਕ ਗਏ।
ਨਿਹਾਤ ਹੋ ਗਈ।
ਅੱਜ ਤਾਂ ਜੀਰੀ ਜੀਰੀ ਲਾਉਣ ਤੋਂ ਵੀ ਔਖਾ ਕੰਮ ਹੋ ਗਿਆ। ਉੱਥੇ ਐਂ ਤਾਂ ਹੈਗਾ ਚੱਲ ਤੁਰੇ ਫਿਰਦੇ ਤੇ ਗੱਡੀ 'ਚ ਬੰਦ ਰਹਿ ਗਏ। ਚੱਲ ਟਾਈਮ ਪਾਸ ਜਿਹਾ ਕਰ ਲਿਆ।
ਹੋਰ।
ਹੁਣ ਆਪਾਂ ਰਿਸ਼ਤੇਦਾਰੀ 'ਚ ਆਏ ਸੀ ਬਈ ਮਾਸੀ ਲੈ ਮਿਲਣਾ। ਇਹ ਫਿਰ ਫੌਜ 'ਚੋਂ ਆਇਆ ਮੁੰਡਾ, ਦਸ ਕੁ ਦਿਨਾਂ ਦੀ ਛੁੱਟੀ ਆ, ਫਿਰ ਕਿੱਥੇ ਤਾਂ ਹੁਣ ਅਸੀਂ ਇੱਧਰ ਆਏ ਹੋਏ ਆ, ਫਿਰ ਸਪੈਸ਼ਲ ਆਉਣਾ ਪੈਂਦਾ। ਇਸੇ ਕਿ ਚੱਲ ਇੱਧਰ ਹੀ ਜਾਇਆ ਨਾ ਮਿਲ ਕੇ, ਤਾਂ ਕਰਕੇ ਹੁਣ ਚਾਹ ਪਾਣੀ ਪੀ ਕੇ ਬਾਅਦ ਚੱਲਦੇ ਆਂਗੇ ਟਾਈਮ ਨਾਲ। ਆ ਠੱਕ ਚੁੱਪ ਦੇ ਕਿਉਂ ਓਏ, ਠੀਕ ਆ?
ਠੀਕ ਠਾਕ, ਵਧੀਆ।
ਫੋਨ ਦੇਖੀ ਜਾਂਦੇ ਤਾਂ ਬਈ। ਲਓ ਵੀ ਮਿੱਤਰੋ, ਪਹੁੰਚ ਗਏ ਆਪਣੀ ਲੋਕੇਸ਼ਨ ਤੇ, ਪਾਰਟੀ ਕਰਦੇ ਆ ਹੁਣ।
K F C.
K F C ਦਾ ਚਿਕਨ ਸੋਹਣੀਏ ਹੋਸਟਲ ਵਿੱਚ ਮੰਗਾ ਕੇ, ਉਹ ਕੰਮ ਆ। K F C ਖਾਵਾਂਗੇ ਹੁਣ ਮਿੱਤਰੋ। ਆਹ ਆਊਟਲੈਟ ਆ ਗਿਆ ਤੇਰਾ,
ਐ ਨਹੀਂ ਕਰਨਾ ਤੇ
ਉਹ ਉੱਥੇ ਲਾਦਾ ਪਾਰਕਿੰਗ 'ਚ।
ਕੀ ਹੈ ਸਾਹਮਣੇ K F C।
K F C K F C ਲਾ ਦੀ ਪਾਰਕਿੰਗ 'ਚ ਮੁੰਡਿਓ। ਲਓ ਵੀ ਮਿੱਤਰੋ,
ਜੀ ਦੁਬਾਰੇ ਕਰਾਇਆ ਯਾਰ।
ਚੱਕ ਓਏ, ਜੀ ਕਰਦਾ ਦੁਬਾਰੇ।
ਲੋ ਮਿੱਤਰੋ, ਆ ਗਏ। ਕੱਢ ਲੈ ਪੈਸੇ ਓਏ, ਵਾਧੂ ਰੁਪਈਏ ਜੱਟਾਂ ਲਵੇ, ਰੁਪਈਏ ਵਾਧੂ। ਬਟੂਆ ਚੱਕ ਲੈ ਮੇਰੇ ਲਈ ਵੀ ਓਏ। ਮਿੱਤਰੋ, ਮੁੰਡੇ ਵੇਟ ਕਰੀ ਜਾਂਦੇ ਨੇ, ਮੋਬਾਈਲ 'ਚ ਖੁੱਬੇ ਪਏ ਨੇਗੇ ਦੋਨੇ ਜੋ, ਪਰ ਵੇਟ ਪੂਰੀ ਆ। ਮੁੰਡੇ ਨੂੰ ਭੁੱਖ ਵੱਧ ਲੱਗ ਰਹੀ ਹੈ ਫੌਜੀ ਨੂੰ। ਇਹ ਉੱਥੇ ਫਿਰ ਚਿਕਨ ਚੱਲਦਾ ਸੀ ਨਾ ਇਹਦਾ ਫੌਜ 'ਚ, ਹੁਣ ਇੱਥੇ ਆ ਕੇ ਬਈ ਇਹਦਾ ਬੰਦ ਹੋ ਗਿਆ, ਤਾਂ ਕਰਕੇ ਹੁਣ ਪੂਰੀ ਖੋਹ ਪਈ ਜਾਂਦੀ ਹੈ ਇਹਦੇ। ਹੈ ਓਏ, ਖੋਹ ਪੈਂਦੀ ਹੈ ਓਏ। ਆ ਗਿਆ ਆਪਣਾ ਆਰਡਰ, ਹੁਣ ਖਾ ਲਈਏ ਇਹਨੂੰ। ਠੀਕ ਹੈ, ਓਕੇ ਕੰਮ ਓਏ।
ਸਹੀ ਜਮਾ।
ਗੱਡ ਦੀਆਂ ਪੈਪਾਂ ਮੁੰਡੇ ਨੇ। ਚਲੋ ਮਿੱਤਰੋ, ਜੇ ਆਪਣਾ ਬਲੌਗ ਵਧੀਆ ਲੱਗਿਆ, ਲਾਈਕ ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਕਰ ਲਓ ਫੋਲੋ। ਓਕੇ ਮਿੱਤਰੋ।